ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਹਾਂਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈਗਾ।
ਜੱਗੀ ਡੇਅਰੀ ਫਾਰਮ, ਜਿਹਨੂੰ ਮਰਜ਼ੀ ਪੁੱਛ।
ਹਾਂਜੀ, ਜੱਗੀ ਡੇਅਰੀ ਫਾਰਮ ਆਪਣੇ ਨਾਮ, ਮੇਰੇ ਨਾਮ ਤੇ ਹੀ ਫਾਰਮ ਵੱਜਦਾ ਹੈਗਾ ਜੱਗੀ ਡੇਅਰੀ ਫਾਰਮ, ਜਿਹਨੂੰ ਮਰਜ਼ੀ ਸ਼ਹਿਰ ਚ ਆ ਕੇ ਪੁੱਛ ਸਕਦੇ ਹੋ।
ਠੀਕ ਹੈ। ਮੋਬਾਈਲ ਨੰਬਰ ਜੀ?
9815569107 ਜੀ।
ਪਹਿਲੇ ਨੰਬਰ ਤੇ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਭਲੂਣ ਹੋਣੀ ਮੇਰੇ ਖੜੇ ਤੋਂ ਸੂਈ ਆ, ਹਨਾ?
ਹਾਂ ਬਾਈ, ਤੁਹਾਡੇ ਆਏ ਤੋਂ ਸੂਈ ਹੈਗੀ, ਇਹ ਬਾਹਰੇ ਖਵਾ ਕੇ ਅੰਦਰ ਕਰੀ ਆ।
ਬਾਹਰੋਂ ਅੰਦਰ ਲੈ ਕੇ ਆਏ। ਬੱਚਾ ਕੀ ਦੇਦਾ?
ਇਹਨੇ ਬੱਚਾ ਦਿੱਤਾ ਬਾਈ,
ਠੀਕ ਹੈ, ਬੱਚਾ ਆ ਗਿਆ ਹਨਾ।
ਬੱਚਾ ਵੀਰ ਆਪਾਂ ਰਾਉਂਡ ਵੀ ਚੈੱਕ ਕਰਿਆ ਸੀ।
ਠੀਕ ਹੈ, ਤੇ ਦੋਂਦੀ ਚੌਕੀ ਹੋ ਲਗਭਗ ਹਨਾ?
ਹਾਂ ਬਾਈ, ਚੌਕੀ ਆ।
ਠੀਕ ਹੈ, ਤੇ ਪਹਿਲੇ ਸੂਏ ਥਣ ਤੁਹਾਨੂੰ ਬੜਾ ਸੋਹਣਾ ਕੱਢਿਆ ਗੁੱਲੇ ਵਾਲਾ।
ਹਾਂ ਬਾਈ, ਪੂਰੀ ਚਵਾਈ ਚੂਈ ਦੀ ਵੀ ਬਹੁਤ ਚੰਗੀ ਨਿਕਲੀ ਵੀ ਤੇਰੀ ਕਰਨ ਵਾਲੀ।
ਠੀਕ ਹੈ,
ਫਾਇਦਾ ਮੰਨ ਲੈ ਬੱਚਾ ਖਿੱਚ ਕੇ ਮੂਹਰੇ ਘਰਿਆ ਹੋਇਆ, ਜੇਰ ਚ ਪਾਸਾ ਪੈਣਾ ਕਰਮ ਵਾਲੀ ਦੇ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਹਨਾ।
ਬਾਈ ਯਾਰ, ਜਿਹੜੇ ਆ ਨਾ ਉਹ ਰਿੰਗ 'ਚ ਨਹੀਂ ਬਣਾ ਹੁੰਦੀ
ਥਾਣਾ ਹਾਥੀ ਚ ਜਿਹੜਾ ਵੀ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਹਨਾ।
ਐ ਫਿਟਿੰਗ ਵਾਲਾ ਲੇਵਾ ਯਾਰ, ਕਿਸੇ ਪਾਸੇ ਵੀ ਕਰਮ ਵਾਲੀ ਭੋਰਾ ਵੀ ਮਤਲਬ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਠੀਕ ਹੈ, ਤੇ ਬਾਕੀ ਕੱਦ ਕੁੱਦ ਬਹੁਤ ਆ ਹਨਾ।
ਕੱਦ ਕਾਠ ਤੇ ਬੋਡੀ weight ਦਾ ਤੂੰ ਐ ਮੰਨ ਲੈ ਜਿਵੇਂ ਹੁਣ ਵਹਿੜ ਸੂਈ ਆ ਬਾਈ ਨਾ, 20-30 ਕਿਲੋ ਦਾ ਬੱਚਾ ਪਾਣੀ ਤਾਂ ਨਹੀਂ ਨਿਕਲਿਆ, ਤੂੰ ਐ ਮੰਨ ਲੈ ਹੁਣ ਵੀ ਵਹਿੜ ਦੇ ਕੋਈ ਜਾ ਕੇ ਉੱਤੇ ਨਹੀਂ ਹੈਗਾ।
ਸੋ ਵੀਰੋ ਮੂੰਹ ਮੱਥਾ ਦੇਖੋ ਫੁੱਲ ਕੱਦ ਦੇ ਵਿੱਚ, ਤੇ ਬਾਕੀ ਥਣ ਦੇਖੋ ਨੇੜੇ ਤੋਂ। ਜਿਹੜੇ ਵੀ ਭਾਲਦੇ ਆ ਕਿ ਆਪਾਂ ਬੱਚਿਆਂ ਨੂੰ ਦੁੱਧ ਚੋਣ ਸਿਖਾਉਣਾ ਹੈਗਾ, ਉਸ ਟਾਈਪ ਦਾ ਵਹਿੜ ਤੇ ਥਣ ਲੱਗਿਆ ਵਾ। ਤੇ ਦੁੱਧ ਦੀ ਆਪਾਂ ਜੱਗੀ ਉਮੀਦ ਇਹ ਤੋਂ ਕੀ ਲਾ ਸਕਦੇ ਆ?
ਬਾਈ ਯਾਰ, ਜਿਹੜੀ ਦੁੱਧ ਦੀ ਕੁਆਲਿਟੀ ਦੀ ਗੱਲ ਆ, ਇਹਦੇ ਬੋਡੀ weight ਥਣ ਲੇਵੇ ਤੋਂ ਇਹਨੂੰ 12 ਕਿਲੋ ਟਾਈਮ ਦਾ ਦੁੱਧ ਦੇਣਾ ਚਾਹੀਦਾ, 24 ਕਿਲੋ। ਬਾਕੀ ਜਿਹੜਾ ਵੀਰ ਲੈ ਕੇ ਜਾਊ 20 ਕਿਲੋ ਮੰਨ ਕੇ ਲੈ ਜਾਊ।
ਵੀ 20 ਤੋਂ ਬਾਹਰ ਦੁੱਧ ਦਊਗੀ।
ਹਾਂ, 20 ਤੋਂ ਪਾਰ ਹੀ ਦੇਊ, ਖੁੱਲੇ ਰਾਤ ਦਾ, ਪਰ ਚਲੋ ਕੋਈ ਵੀ ਵੀਰ ਆ 20 ਮੰਨ ਕੇ ਲੈ ਜਾਵੇ ਹਨਾ।
ਠੀਕ ਹੈ, ਥਣ ਤੁਹਾਨੂੰ ਬੜਾ ਸੋਹਣਾ ਮੋਟਾ ਹਨਾ, ਸਾਫ ਸੁਥਰਾ
ਹਾਂ, ਇੱਕ ਹੋਰ ਗੱਲ ਆ, ਜਿਵੇਂ ਪਲੂਣ ਬੱਚੀ ਆ, ਕੋਈ ਔਲ ਨਹੀਂ, ਕੋਈ ਸੌਲ ਨਹੀਂ ਕਰਮ ਵਾਲੀ ਨਹੀਂ ਲੈ। ਹਜੇ ਮਿੰਟ 20 ਹੋਇਆ ਸੂਈ ਨੂੰ, ਤੁਹਾਡੇ ਖੜੇ ਤਾਂ ਸੂਈ ਆ, ਦੇਖ ਲਓ।
ਆ। ਮੇਰੇ ਖੜੇ ਸੂਈ ਆ, ਚੋਣ ਬੜਾ ਚੰਗਾ ਹਨਾ।
ਮੈਂ ਕਿਹਾ ਯਾਰ ਲੈ
ਸੋ ਵੀਰੇ ਚੋਣ ਦੇਖੋ ਜਮਾ ਗੁਲਾਬੀ ਗੁਲਾਬੀ ਥਣ ਤੇ ਮੁੱਠੀ ਵਾਲਾ ਥਣ ਜਮਾ ਹਨਾ।
ਡੰਗਰ ਦੀ ਚਵਾਈ ਆ ਕਰਮ ਵਾਲੀ ਦੀ, ਕੋਈ ਔਲ ਸ਼ੌਲ ਨਹੀਂ ਭੋਰਾ ਦੀ ਬਈ ਯਾਰ।
ਸੋ ਆ ਦੇਖੋ ਚੋਣ ਚਵਾ ਦੀ ਇੱਕ ਨੰਬਰ ਆ ਜਮਾ ਹਨਾ।
ਮੈਂ ਕਿਹਾ ਯਾਰ ਸੋਹਣੇ ਵਰਗੀ ਮੱਛੀ ਹੈ, ਠੰਡੀ ਸੀਲ ਬਰਫ ਵਰਗੀ ਜਮਾਂ।
ਬਾਕੀ ਜਿਉਂ ਜਿਉਂ ਚਵਾਈਆਂ ਮਾਰਨੀਆਂ ਹੋਰ ਖੋਲਦਾ ਤੁਰਿਆ ਨਾਲ ਲੇਵਾ ਇਹਦਾ।
ਮੈਂ ਕਿਹਾ ਬਈ ਯਾਰ ਬੜੀ ਚੰਗੀ ਬਣੂਗੀ, ਤੇ ਕੋਈ ਲੋੜ ਦੀ ਔਲ ਨਹੀਂ।
ਸੋ ਵੀਰੇ ਥਣ ਦੇਖੋ ਨੇੜੇ ਤੋਂ ਥਣ ਦਿਖਾ।
ਦੇਖ ਲੈ ਖੜੀ ਹੈ ਕਰਮਾਂ ਵਾਲੀ।
ਠੀਕ ਹੈ, ਥਣ ਦੇਖੋ ਚਾਰੇ ਨਿਖਣਵੇਂ ਜਮਾ ਬੜਾ ਸੋਹਣਾ ਮੁੱਠੀ ਥਣ।
ਆ ਬੱਚਾ ਬੱਚੇ ਦੀ ਸੌਂ ਕੇ ਬੱਚਾ ਦਿਖਾ ਦੇ, ਜਮਾਂ ਬੰਨੀ ਤੁਰੀ ਜਾਂਦੀ ਆ
ਬਕਲੀ ਜੇਰ ਰਹਿ ਗਈ, ਪਰ ਜੇਰ ਪੈ ਗਈ ਪਸ਼ੂ 10% ਹਵਾਨਾ ਹੋਰ ਖੋਲ ਜਾਂਦਾ।
ਬਈ।
ਤੂੰ ਇਹ ਮੰਨ ਲੈ ਯਾਰ ਵੀ ਆਮ ਗਾਵਾਂ ਸਮਾਨ ਗਾਵਾਂ ਵੀ ਨੀ ਬਿਨਾਂ ਜੇਰ ਤੋਂ ਨਿਆਣਾ ਪਾਉਣ ਦਿੰਦੀਆਂ।
ਨਾਲੇ
ਇਹਦਾ ਪਹਿਲਾਂ ਮੱਛੀ ਆ, ਭੋਰਾ ਵੀ ਨਹੀਂ ਕਰਮ ਵਾਲੀ ਨੇ ਕੁਛ ਕਿਹਾ, ਪੂਰੀ ਸਾਫ ਹੈ, ਟੌਪ ਯਾਰ।
ਸੋ ਥਣਾ ਦੀ ਬੜੀ ਸੁਥਰੀ ਹੈ। ਰੇਟ ਇਹਦਾ ਕੀ ਰਹੂਗਾ?
ਬਾ ਵੀਰੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਭੈਣਾਂ ਭਰਾਵਾਂ ਨੂੰ, ਵੀਡੀਓ ਦੇਖਣ ਵਾਲੇ ਵੀਰਾਂ ਨੂੰ, ਚਲੋ ਆਪਾਂ ਨੂੰ ਪਿਆਰ ਕਰਦੇ ਆ ਹਨਾ, ਤੁਹਾਡੇ ਚੈਨਲ ਨੂੰ ਪਿਆਰ ਕਰਦੇ ਆ। ਆਪਾਂ ਇਹਦਾ ਬੱਚੀ ਦਾ 85,000 ਰੁਪਇਆ ਲੈ ਲਾਂਗੇ, ਮੁੱਲ ਕਰਾਉਣ ਨੂੰ 90 ਕਰਾ ਲਓ, 95 ਕਰਾ ਲਓ, ਹਾਂ ਤਾਂ ਕਰ ਦੋਗੇ ਭੈਣ ਭਾਈ ਜਾਏਗਾ।
ਬਸ ਥੋੜਾ ਮੋਟਾ ਮਾਰਤਾ। ਠੀਕ ਹੈ,
ਪਰ ਇੱਕ ਗੱਲ ਆ ਬਾਈ ਯਾਰ, ਇਹ ਉਹਨਾਂ ਨੇ ਆਮ ਹੀ 1,20,000 25,000 ਮੁੱਲ ਪਾਇਆ ਹੁੰਦਾ।
ਹੁੰਦੇ ਆ ਜਿਹੜਾ ਜਾਇਜ਼ ਹੁੰਦੇ ਆ, ਕੋਈ ਸ਼ੱਕ ਵਾਲੀ ਗੱਲ ਨਹੀਂ। ਆਪਣਾ ਮੱਥਾ ਵਾਲਾ ਮਾਰ ਕੇ ਲਿਆਂਦੀ ਹੁੰਦੀ ਆ
ਹਾਂ ਬਾਈ ਯਾਰ ਹੁਣ ਇੱਕ ਇੱਕ ਦੋ ਦੋ ਵਹਿੜਾਂ ਲੈ ਕੇ ਆਉਂਦੇ ਆ ਪਿੰਡਾਂ ਚੋਂ, ਪੂਰੀ ਕਸਾਈ ਨਾਲ ਲੈ ਕੇ ਆਉਂਦੇ ਆ।
ਵੀ ਫੇਰ ਜਾ ਕੇ ਦੇਖਣਾ ਵੀ ਇਹ ਵਿਕੂਗੀ।
ਹਾਂ ਆਪਾਂ ਜਾਨਵਰ ਹੀ ਉਹ ਲਿਆਉਂਦੇ ਆ ਬਾਈ ਜਿਹੜਾ ਵਿਕੇ ਕਰਮ ਵਾਲੀਆਂ।
ਠੀਕ ਹੈ। ਦੂਜੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਸੂਈ ਵੀ, ਇਹ ਕਦੋਂ ਸੂਈ ਆ?
ਇਹ ਬਾਈ ਤੜਕੇ ਸੂਈ ਆ 4 ਵਜੇ, ਜੇਰ ਜੱਪੇ ਦੀ ਹਰ ਇੱਕ ਚੀਜ਼ ਦੀ ਆਪਣੇ ਕੋਲੇ ਵੀਡੀਓ ਆ।
ਠੀਕ ਹੈ, ਇਹਦੇ ਮਗਰੇ ਬੱਚਾ ਹਨਾ।
ਹਾਂ ਆਪਣਾ ਕੋਈ ਵੀਡੀਓ ਬਣਾਉਣ ਦਾ ਮਕਸਦ ਹੈ ਨਹੀਂ ਸੀ, ਇਹ ਆਪਾਂ ਬੱਚਾ ਚੰਗਾ ਕੇ ਪੂਰੀ ਰਜਾ ਕੇ ਬੱਚੇ ਨੂੰ ਘੱਟੋ ਘੱਟ 4 4.5 ਕਿਲੋ ਮੈਂ ਬੋਲੀ ਚੋਤੀ ਸੀ।
ਠੀਕ ਹੈ, ਚਲ ਆਪਾਂ ਉਹਦੇ ਨਾਲ ਪਾਉਂਦੇ ਕਰਕੇ ਵੀ ਇੱਕ ਹੋਰ ਪਾ ਦਈਏ ਆਪਾਂ।
ਹਾਂ ਵੀ ਚੱਲ ਨਾਲ ਉਹ ਬੱਚੀ ਸੂਈ ਕਰਕੇ ਤੇ ਆਪਾਂ ਤਾਂ ਪਾਤੀ। ਚਲੋ ਤੁਸੀਂ ਇੱਧਰ ਆਏ ਹੋਏ ਸੀ, ਪਰ ਚਵਾਈ ਚੂਈ ਇਹਦੀ ਬਹੁਤ ਇੰਨੀ ਚੰਗੀ ਆ ਬਾਈ, 20 ਕਿਲੋ ਦੀ ਦਿੱਤਾ ਹੋਇਆ ਲੋਕਲ ਲਈ ਆਪਾਂ ਇਹ।
ਠੀਕ ਹੈ, ਹੁਣ ਦੂਜਾ ਸੂਆ ਸੂਈ
ਦੂਜਾ ਸੂਆ ਪਿਓਰ ਸੂਈ ਆ, ਠੰਡੀ ਸੀਲ ਬਰਫਰ ਦੀ, ਨੋਣਾ ਪਾ ਨਾ ਪਾ।
ਵਗੈਰਾ ਚਾਹੁੰਦਾ ਦੇਖੋ, ਧਾਰਾ ਪੇਦੇ ਮਾਰ ਕੇ ਦਿਖਾ ਦਿੰਨੇ ਆ ਤੇ ਜੇਰ ਜੁਰੋ ਕੇ
ਬਾਕੀ ਹੋਰ ਆ ਗੱਲ ਬਾਈ ਯਾਰ, ਜਮਾਂ ਜ਼ੋਰ ਦੀ ਫੁੱਲ ਵੀਡੀਓ ਦੇਵਾਂਗੇ, ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਲੈ ਸਕਦੇ ਆ ਉਹ ਚੀਜ਼ ਦੀ ਪੂਰੀ ਫੁੱਲ ਗਾਰੰਟੀ ਲਵਾਂਗੇ।
ਉਹ ਲੈਵਾਂਗੇ। ਠੀਕ ਹੈ,
ਦੇਖੋ ਆਪਣੇ ਬਾਕੀ ਇੱਕ ਹੋਰ ਗੱਲ ਆ, ਆਪਾਂ ਤੁਹਾਨੂੰ ਪਿੰਡ ਸਾਹਮਣੇ ਆਪਾਂ ਵਹਿੜਾਂ ਸਾਰੀਆਂ ਗੱਭਣਾਂ ਹੀ ਲਿਆਉਂਦੇ ਆ, ਆਪਣੇ ਘਰੇ ਆ ਕੇ ਸੁਣਦੇ ਜਿਹੜੀਆਂ ਸੁਣਦੇ ਮੈਂ ਆਪਾਂ ਬਹੁਤ ਚੀਜ਼ ਦੀ ਲੋੜ ਨਹੀਂ ਲਿਆਉਂਦੇ ਬਈ।
ਵੀ ਸੂਈ ਵੀ ਨਹੀਂ ਬਾਹਰੋਂ ਲਿਆਉਂਦੇ ਆਪਾਂ। ਠੀਕ ਹੈ, ਧਾਰਾ ਵਗੈਰਾ ਦੇਖੋ ਤੇ ਬਾਕੀ ਥਣ ਵੀ ਇਹਦਾ ਹੀ ਮੁੱਠੀ ਵਾਲਾ ਜਮਾ ਹਨਾ।
ਅਮੜਾ ਪਾਣੀ ਫੜਾ ਬਈ ਯਾਰ, ਆਪਾਂ ਮੁੱਠੀ ਵਾਲੇ ਫੋਨ ਵਾਲੀ ਆਮ ਘਰੇ ਚੋਣ ਵਾਲੀ ਬੁੜੀਆਂ ਕੁੜੀਆਂ ਦੇ ਭਾਣੇ ਦੇ ਉਹੋ ਜਿਹੇ ਜਾਨਵਰ ਲਿਆਉਂਦੇ ਆ।
ਠੀਕ ਹੈ,
ਮਤਲਬ ਕੋਈ ਵੀ ਜਾਨਵਰ ਆਪਣਾ ਨਹੀਂ ਹੋਊਗਾ,
ਸੋ ਦੇਖੋ ਚੋਣ ਚ ਬਾਅਦ ਇੱਕ ਨੰਬਰ ਆ ਜਮਾ ਹਨਾ।
ਐਨ ਸੋਨੇ ਵਰਗੀ ਆ ਬਈ ਯਾਰ, ਥਾਣ ਲੈ ਦੀ।
ਠੀਕ ਹੈ, ਇਹਦਾ ਆਪਾਂ ਭਾਅ ਵੀ ਯਾਰ ਕੀ ਰੱਖਿਆ?
ਇਹਦਾ 75,000 ਰੁਪਇਆ ਵੀਰੇ ਮਾਨਤਾਨ ਕਰ ਦਿਆਂਗੇ।
ਤੋਰ ਦੀ ਮਾੜਾ ਜਿਹਾ ਇਹਨੂੰ ਵੀ।
ਤਾਜ਼ੀਆਂ ਸੂਈਆਂ ਨੇ, ਜਦੋਂ ਰੱਜ ਲੀਆਂ ਮੈਂ ਮੰਨ ਲਾ ਵੀ ਹੋਰ ਹੀ ਕੁਝ ਬਣ ਜਾਣਾ ਕਰਮ ਵਾਲੀਆਂ ਨੇ।
ਠੀਕ ਹੈ, ਸੋ 75,000 ਚ ਥਣ ਗੁੱਲੇ ਵਾਲਾ ਜਮਾ ਸਾਫ ਸੁਥਰਾ
ਮੈਂ ਕਿਹਾ ਪੂਰੇ ਟੌਪ ਦੀ ਗੱਲੀ ਵੀ ਆਪਣੀ 20 ਕਿਲੋ ਦੀ ਗਾਰੰਟੀ ਆ ਬਾਈ, ਥਾਪ ਤੇ ਭੇਜ ਦਾਂਗੇ ਆਪਾਂ 20 ਕਿਲੋ ਦੀ ਤੇ ਦੇਊਗੀ ਵੀਰੇ, ਗਾਰੰਟੀ ਆ 20 ਕਿਲੋ ਦੀ।
ਵੀ 20 ਕਿਲੋ ਦਾ ਆਰਾਮ ਨਾਲ ਦਊਗੀ, ਪੱਠੇ ਪਾਉਣ ਵਾਲਾ ਚਾਹੀਦਾ। ਠੀਕ ਹੈ, ਸੋ ਰਾਜੀ ਸਮੀ ਪਲੀ ਵੀ ਤੇ ਦੋ ਬੜਾ ਦਿਖਾ ਦਿੱਤਾ ਜੇ ਸੂਈ, ਜਿਵੇਂ ਇੱਕ ਰਾਤ ਦੀ ਸੂਈ ਵੀ ਆ ਤੇ ਇੱਕ ਮੇਰੇ ਖੜੇ ਤੋਂ ਸੂਈ ਆ, ਬੱਚਾ ਦੇਤਾ, ਇੱਕ ਦੀ ਜੇਰ ਪੈਂਡਿੰਗ ਆ, ਇਹਦੀ ਜੇਰ ਜੂਰ ਪਈ ਵੀ ਆ ਹਨਾ।
ਹਾਂ ਜ਼ੋਰ ਦੀ ਵੀਡੀਓ ਪ੍ਰੋਪਰ ਆਪਣੇ ਕੋਲੇ ਆ।
75,000 ਤੇ 85,000।
ਹਾਂ ਜੀ।
9815596107 ਵੀਡੀਓ ਦੇਖਣ ਚੈਨਲ ਨੂੰ ਪਿਆਰ ਦੇ ਲਈ।